Thanks.
ਬੋਲਣਾ ਚਾਹੁੰਦੇ ਆ ਕੋਈ ਨਾ ਆਓ ਕੇਵਲ
ਸਰ, ਇੱਕ ਉਹ ਦੋ ਹੈਂਡੀਕੈਪਟ ਦੇਈ ਜਾਂਦੇ, ਉਹਨਾਂ ਦੀ ਬਣਾ ਲਓ।
ਚਲੋ ਜੀ। ਦੇਖਿਓ।
ਤੁਹਾਡਾ ਧੰਨਵਾਦ ਕਰਦੇ ਆ ਕੋਟ ਜੀ ਪੰਜ ਬੈਂਕ ਐਡਾ ਵੱਡਾ ਕਾਫਲਾ ਖੂਨਦਾਨੀਆਂ ਦਾ, ਇਹਨੂੰ ਕਹਿੰਦੇ ਮੇਲਾ ਖੂਨਦਾਨੀਆਂ ਦਾ। ਬੜੀ ਖੁਸ਼ੀ ਹੋ ਰਹੀ ਹੈ ਪੀ ਬੀ ਜੀ ਵੈਲਫੇਅਰ ਕਲੱਬ ਦੇ ਮੈਂਬਰ ਅੱਜ ਦੇ ਪਾਤਰ ਨੇ ਸਾਡੇ। ਹਰਪ੍ਰੀਤ ਰਾਈਆਂਵਾਲਾ ਤੋਂ $35 ਸਨਮਾਨ ਚਿੰਨ੍ਹ ਬਲਜੀਤ ਚੀਮਾ ਜੀ ਤੇ ਜੋਗੀ ਸਨਮਾਨ ਚਿੰਨ੍ਹ ਦਿੱਤਾ ਗਿਆ। ਗੁਰਜੰਟ ਸਿੰਘ ਸਵਾਂ ਪੰਜ ਟੈਂਕ ਅੱਜ ਮੇਰਾ ਵੀਰ ਨੇ ਮੇਰੇ ਕੋਲੇ ਖੜਾ, ਮੈਂ ਦੱਸ ਰਿਹਾ, ਇਹਨੂੰ ਗੁਰਜੰਟ ਸਿੰਘ ਸਵਾਂ ਕਹਿੰਦੇ ਆ। 280 ਡਾਲਰ ਇਹ ਮੇਰਾ ਵੀਰ ਇਕੱਲੇ ਲੈ ਕੇ ਆਇਆ। ਮਹਿੰਦੀ ਰੱਖਾ ਜੀ ਕਹਿੰਦੇ ਪੈਲਸ ਪੂਰੇ ਕਰਨੇ ਆ। ਖੂਨਦਾਨੀਆਂ ਦਾ ਉਤਸ਼ਾਹ ਦੇਖਦੇ ਹੋਏ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਬੇਨਤੀ ਹੈ ਕਿ ਆਪਣਾ ਮੋਬਾਈਲ ਆ ਗੁਰਜਿੰਦਰ ਆਪਣਾ ਖੂਨਦਾਨ ਕਰਕੇ ਗਿਆ ਪੁਲਿਸ ਡਿਪਾਰਟਮੈਂਟ ਤੋਂ। ਗੁਰਜਿੰਦਰ ਵੀਰ ਵੱਲੋਂ ਬੇਨਤੀ ਹੈ ਪੁਲਿਸ ਡਿਪਾਰਟਮੈਂਟ ਵੱਲੋਂ ਕਿ ਆਪਣਾ ਮੋਬਾਈਲ, ਆਪਣੀ ਪਾਕਟ ਔਰ ਜਿਹੜਾ ਤੁਹਾਡਾ ਵਹੀਕਲ ਹੈ, ਉਹਦੀ ਜ਼ਿੰਮੇਵਾਰੀ ਵੀ ਆਪਣੀ ਨਿੱਜੀ ਬਣਦੀ ਹੈ, ਤਾਂ ਜੋ ਆਪਣਾ ਕੋਈ ਲਾਂਭਾ ਨਾ ਆਵੇ ਕਿ ਤੁਹਾਡਾ ਮੋਬਾਈਲ, ਕਿਸੇ ਦੀ ਪਾਕਟ ਮਿਸ ਹੋ ਗਈ ਹੋਵੇ।
ਆਈ ਜਾਂਦਾ। ਫੈਮਿਲੀ ਨਾਲ ਸ਼ਰਮਾ ਜੀ ਵਿਦ ਬੇਕਰਸ ਤੋਂ ਆਪ ਹੀ ਆਏ ਹੈ ਔਰ ਇਹਨਾਂ ਨੇ ਬਰਥਡੇ ਕੀਤਾ, ਕੇਕ ਵੀ ਦਿੱਤਾ, ਬਹੁਤ ਸਮਾਰਟ ਕੇਕ ਹੈ, ਸੋਹਣਾ ਕੇਕ ਵਿਦ ਬੇਕਰਸ।
ਜਿਹੜੇ ਜਿਹੜੇ ਦੂਰੋਂ ਨੇੜੋਂ ਆਏ ਨੇ, ਸਾਰਿਆਂ ਦਾ ਧੰਨਵਾਦ। ਰਮੇਸ਼ ਗਾਬਾ ਜੀ ਦਾ ਧੰਨਵਾਦ।
ਇੱਕ ਜਿਹੜਾ ਤੁਹਾਨੂੰ ਲਿੰਕ ਭੇਜਿਆ ਗਿਆ ਸੀ, ਖੂਨਦਾਨੀਆਂ ਦੇ ਗਰੁੱਪ ਦਾ ਜੋ ਲਿੰਕ ਗਿਆ ਸੀ, ਉਸ ਦੇ ਵਿੱਚ ਕੁਲਵਿੰਦਰ ਗਰਗ ਦੀ ਬੇਟੀ ਨੇ ਕਵਿਤਾ ਲਿਖੀ ਸੀ। ਔਰ ਮੈਂ
ਓ ਕਟਰੀਨਾ, ਛਿੱਤਰ ਨਾ ਖਾ ਲਈਂ। ਤੇਰਾ ਅਸੀਂ ਕੁਛ ਦੇਣਾ ਹੈ? ਤੱਕਿਆ ਮੂੰਹ ਵੜ ਕੇ ਘਰਾਂ ਨੂੰ। ਹੈਂ?
ਪੀਬੀਜੀ ਵੈਲਫੇਅਰ ਕਲੱਬ ਬਲੱਡ ਡੋਨੇਸ਼ਨ ਦੇ ਵਿੱਚ ਕੋਟਕਪੂਰਾ ਦੀ ਅਗਰਣੀ ਸੰਸਥਾ ਲਗਾਤਾਰ 15 ਸਾਲਾਂ ਤੋਂ ਸੇਵਾ ਕਰਦੀ ਆ ਰਹੀ ਹੈ। ਨਾ ਹੀ ਬਲੱਡ ਦਾਨ, ਇਸ ਤੋਂ ਇਲਾਵਾ, ਇਹ ਖੂਨਦਾਨ ਤੋਂ ਇਲਾਵਾ ਲੋਕਾਂ ਨੂੰ ਖੂਨ ਰਾਤ ਬਰਾਤੇ ਲੈ ਕੇ ਵੀ ਦਿੰਦੀ ਹੈ। ਲੋਕਾਂ ਦਾ ਹਜੂਮ ਹੈ, ਮੇਲਾ ਖੂਨਦਾਨੀਆਂ ਦਾ। ਹੁਣ ਤੱਕ 700 ਤੋਂ ਉੱਪਰ ਯੂਨਿਟਾਂ ਹੋ ਚੁੱਕੀਆਂ ਨੇ। ਬਹੁਤ ਮਜ਼ੇਦਾਰ ਗੱਲ ਹੈ, ਹਾਲੇ ਵੀ ਹਜੂਮ ਟੁੱਟ ਨਹੀਂ ਰਿਹਾ ਹੈ। ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ। 1313 ਯੂਨਿਟਾਂ ਨਹੀਂ, ਇਹ ਮੇਰੇ ਖਿਆਲ 1500, 2000 ਤੋਂ ਉੱਪਰ ਯੂਨਿਟਾਂ ਹੋ ਜਾਣਗੀਆਂ। ਅਲੱਗ-ਅਲੱਗ ਸ਼ਹਿਰਾਂ ਤੋਂ ਬਲੱਡ ਬੈਂਕ ਆਏ ਨੇ, ਜਿਹੜੇ ਆ ਕੇ ਇੱਥੇ ਖੂਨ ਇਕੱਠਾ ਕਰ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ। ਮੈਂ ਸ਼ਹਿਰ ਦਾ ਜਿਹੜਾ ਇਹ ਰਿਣ ਉਤਾਰ ਨਹੀਂ ਸਕਦਾ, ਜਿਹੜਾ ਪੀਬੀਜੀ ਦਾ ਸਹਿਯੋਗ ਕੀਤਾ ਜਾ ਰਿਹਾ ਹੈ। ਤੁਸੀਂ ਦੇਖੋ, ਹਰ ਚੇਅਰ ਦੇ ਉੱਤੇ ਪੂਰਾ ਦਾ ਪੂਰਾ ਰਸ਼ ਪਿਆ ਹੋਇਆ ਹੈ। ਲੋਕ ਲਾਈਨਾਂ ਲਾ ਕੇ ਖੜੇ ਹੈ, ਮੇਰਾ ਖੂਨ ਲਓ, ਮੇਰਾ ਖੂਨ ਲਓ। ਜਿਨ੍ਹਾਂ ਦੇ ਟੋਕਨ ਬਣੇ ਸੀ 1300 ਦੇ ਕਰੀਬ ਲੋਕਾਂ ਦੇ, ਉਸ ਤੋਂ ਇਲਾਵਾ 300 ਤੋਂ ਕਰੀਬ ਉੱਪਰ ਹੋਰ ਲੋਕ ਆ ਗਏ ਜਿਨ੍ਹਾਂ ਦੇ ਟੋਕਨ ਹਲੇ ਬਣੇ ਨਹੀਂ ਸੀ, ਅੱਜ ਅਸੀਂ ਨਵੇਂ ਦੇ ਰਹੇ ਹਾਂ।
ਕਾਫੀ ਰਸ਼ ਹੋ ਰਿਹਾ, ਲੋਕ ਬੜੇ ਉਤਸ਼ਾਹ ਦੇ ਨਾਲ ਆਏ ਆ। ਕਾਫੀ, ਮੈਂ ਕਿਹਾ, ਰਸ਼ ਹੋ ਰਿਹਾ, ਕਾਫੀ ਲੋਕ ਬੜੇ ਉਤਸ਼ਾਹ ਦੇ ਨਾਲ ਆਏ।
ਜੀ, ਇਹ ਰਸ਼ ਲੋਕਾਂ ਦਾ ਹਜੂਮ ਹੈ ਜਿਹੜਾ, ਉਹ ਉਤਸ਼ਾਹ ਦਾ ਹਜੂਮ ਹੈ। ਇਹ ਪੀਬੀਜੀ ਦੇ ਕੀਤੇ ਹੋਏ ਕੰਮਾਂ ਦਾ ਜਿਹੜਾ ਨਤੀਜਾ ਹੈ, ਜਿਹੜਾ ਇੱਕ ਇਹਨਾਂ ਦੀ ਮਿਹਨਤ ਦਾ ਨਤੀਜਾ ਹੈ, ਜਿਹੜਾ ਲੋਕ ਆਪਣੇ ਘਰ ਦੇ ਵਿੱਚੋਂ ਆਪਣੀਆਂ ਘਰ ਵਾਲੀਆਂ ਦੇ ਨਾਲ ਖੂਨ ਦੇਣ ਆ ਰਹੇ ਹੈ। ਆਹ ਦੇਖੋ, ਮੈਡਮ ਨੂੰ ਬਲੱਡ ਬੈਂਕ ਵਾਲਿਆਂ ਨੇ ਕਹਿਤਾ ਸੀ ਕਿ ਤੁਹਾਡੇ 'ਚ ਖੂਨ ਘੱਟ ਹੈ, ਪਰ ਮੈਡਮ ਨੇ ਫਿਰ ਵੀ ਫਾਈਟ ਕਰਕੇ ਖੂਨ ਦੇਣ ਦੀ ਕੋਸ਼ਿਸ਼ ਕੀਤੀ ਔਰ ਚੈੱਕ ਕਰਵਾਇਆ ਕਿ ਮੇਰੇ ਖੂਨ ਪੂਰਾ ਹੈ।